ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ।
ਜਨਾਬ, ਆਹ ਮੁੰਡੇ ਸਾਡੇ ਦੋ ਕਾਕੇ ਬੱਚੇ ਬਹੁਤ ਗਰੀਬ ਆ ਜੀ, ਇਹਨਾਂ ਨੂੰ ਕੋਈ ਮਾੜੀ ਮੋਟੀ ਨੌਕਰੀ ਪੜ੍ਹੇ ਲਿਖੇ ਆ ਨਹੀਂ।
ਬਹੁਤ ਗਰੀਬ
ਕਿੱਦਾਂ ਕਰੀਏ ਸਰ ਜੀ ਬਿਨਾਂ ਦਾ ਫੇ?
ਹੈ ਕੋਈ ਖਾਲੀ ਆ?
ਹਾਂ, ਕਾਰਖਾਨੇ 'ਚ ਹੈਗਾ ਥੋੜਾ
ਕਾਰਖਾਨੇ 'ਚ ਨੌਕਰੀ ਲਾ ਲਓ।
ਬਹੁਤ ਧੰਨਵਾਦ ਹੋ ਭਾਈ ਤੁਹਾਡਾ।
ਧੰਨਵਾਦ ਜੀ।
ਧੰਨਵਾਦ ਛੱਡੋ, ਪਹਿਲਾਂ ਤੁਸੀਂ ਕੰਮ ਕਾਰ ਆਉਂਦਾ?
ਕੰਮ ਕਰ
ਕੰਮ ਕਰ ਇੱਥੇ ਜੀ ਕੱਖ ਨਹੀਂ ਆਉਂਦਾ ਜੀ ਇਹਨਾਂ ਨੂੰ ਵਿਚਾਰਿਆਂ ਨੂੰ।
ਕੰਮ ਕਰਕੇ ਦਿਖਾਉਣਾ, ਠੀਕ ਹੈ?
ਕਰੋਨਾ ਕਰਨਾ ਜੀ ਤੁਸੀਂ।
ਹਾਂ, ਇਹਨਾਂ ਨੂੰ ਸ਼ਰਤਾਂ ਸਮਝਾ ਦਿਓ, ਮੈਡਮ ਰੂਸੀ ਨੂੰ ਦੱਸ ਦਿਓ, ਇਹਨਾਂ ਨੂੰ ਕੀ ਦੱਸਣਾ। ਹਾਂ। ਚਲੋ ਤੁਸੀਂ ਜਾਓ, ਕੱਲ ਨੂੰ ਆ ਜਾਓ ਸਵੇਰ ਨੂੰ ਡੱਬੇ 'ਚ ਰੋਟੀ ਪਾ ਕੇ।
ਜਨਾਬ, ਰੋਟੀ ਲਈ ਪੈਸੇ ਆ ਨਹੀਂ ਸਾਡੇ ਕੋਲ, ਰੋਟੀ
ਇਹਨਾਂ ਨੂੰ ਐਡਵਾਂਸ ਠੀਕ ਆ, 3000 ਰੁਪਇਆ ਮਹੀਨੇ ਦੀ ਤੁਹਾਨੂੰ ਸੈਲਰੀ ਮਿਲੂਗੀ।
ਕੋਈ ਨਹੀਂ, ਕੋਈ ਐਡਵਾਂਸ ਦੇ ਦਾਂਗੇ।
ਚਲੋ ਠੀਕ ਹੈ ਸਰ।
ਠੀਕ ਆ।
ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਭੁੱਖਿਆਂ ਨੂੰ ਕਿਤੇ ਰੋਟੀ ਪਾਣੀ ਜੋਗਾ ਕੀਤਾ ਜੀ ਤੁਸੀਂ।
ਉਹ ਤਾਂ ਸਾਡੀ ਰੋਜੀ ਰੋਟੀ ਤੇਰੇ ਸਿਰ ਤੇ।
ਉਹ ਤੁਸੀਂ ਵਧੀਆ ਕੰਮ ਕਰਨਾ ਹੁਣ ਜਾ ਕੇ, ਭਾਪੇ ਦੀ ਜ਼ਿੰਦਗੀ ਤੁਸੀਂ ਸਿੱਧੀ ਕਰਨੀ ਹੁਣ।
ਚਲੋ ਚਲੋ
ਚਲੋ ਜਲਦੀ ਕਰੋ।
ਮਰਿਆਂ ਨੂੰ ਮਰਿਆਂ ਨੂੰ।
ਚੱਲ, ਨਹੀਂ ਤਾਂ ਨੌਕਰੀ ਤੇ ਕੱਢ ਦਾਂਗੇ ਤੁਹਾਨੂੰ।
ਬੰਦੇ ਭੇਜ ਦੇ ਜਿਹੜੇ ਛੱਡਣ ਜਾਣਾ।
ਉਹ ਸਰਦਾਰ, ਜਲਦੀ ਕਰ ਕੰਮ ਓਏ।
ਸਾਹਿਬ ਜੀ, ਆ ਬੰਦੇ ਦੋ ਆ, ਇਹਨਾਂ ਨੂੰ ਕੰਮ ਤੇ ਰੱਖਣਾ।
ਹਾਂ ਵੀ, ਕਿੱਦਾਂ ਕੀ ਕਰਨਾ ਆ? ਜਲਦੀ ਕਰੋ ਫੇ।
ਚੰਗਾ ਬਾਜੀ, ਕੋਈ ਗਲਤ ਕੰਮ ਕਰਨਗੇ ਸਾਰਾ ਦੱਸਣਾ।
ਠੀਕ ਆ ਜੀ।
ਬਹਿ ਜਾਓ, ਉੱਠ ਲੱਗੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ।
ਓਏ ਉਹ ਚੱਕ ਇੱਟ ਵਾਪਸ ਲੈ ਕੇ ਜਾ। ਉਹ ਤੂੰ ਖਾਲੀ ਤੁਰਿਆ ਓਏ, ਓ ਇੱਧਰ ਲਿਆ।
ਇਹ ਛੱਡ ਕੇ।
ਓਏ ਮੈਂ ਹੁਣੀ ਸਾਹਿਬ ਨੂੰ ਫੋਨ ਲਾਉਂਦਾ। ਹੈਲੋ
ਹੈਲੋ
ਸਾਹਿਬ ਜੀ, ਕਿੱਥੇ ਆ? ਆਪਣੇ ਘਰ ਆ। ਜਲਦੀ ਆਇਓ, ਬੰਦੇ ਕੰਮ ਨਹੀਂ ਕਰਦੇ ਚੰਗੀ ਤਰ੍ਹਾਂ ਜੀ।
ਮੈਂ ਹੁਣੀ 2 ਮਿੰਟਾਂ 'ਚ ਆਉਂਦਾ।
ਆਇਓ ਜੀ। ਹੁਣ ਸਾਹਿਬ ਜੀ
ਸਾਹਿਬ ਤਾਂ ਆਪ ਪੱਟੀਆਂ ਕਰਾਈ ਦਿੰਦਾ।
ਹਾਂ ਮੁੰਡਿਓ, ਸਾਹਿਬ ਜੀ, ਆਹ ਦੋ ਬੰਦੇ ਨੇ ਕੰਮ ਨਹੀਂ ਕਰਦੇ।
ਕੰਮ ਨਹੀਂ ਕਰਦੇ
ਹਾਂ, ਹੈਲੋ। ਇਹ ਬਹੁਤ ਸਵਾਲ ਆ ਮੇਰੇ ਇੱਟ ਮਾਰੀ ਹੈ।
ਡੇਗ ਡੇਗ ਡੇਗ।
ਕਾਟੀਆਂ ਇੱਧਰ ਤੇ ਬਣਾ ਲਓ ਇੱਕ ਕੱਟੀਆਂ।
ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ, ਬਸ ਕਰੋ।
ਉਹ ਸਾਰਾ ਹੱਥ ਰੱਖ ਲਓ ਐ ਨਾ, ਜਦੋਂ ਆਪਾਂ ਗੱਲ ਵੀ ਨਹੀਂ ਕਰਨੀ। ਓ ਅਮਲੀਆ, ਤਮਾਕੂ ਮਾਰ ਲਾ ਓਏ, ਛੇਤੀ ਮਾਰ, ਮੈਨੂੰ ਬੜੀ ਉਹ ਲੱਗੀ ਆ। ਥੋੜਾ ਜਿਹਾ ਦੇ ਮਾਰ। ਕਿਹਨਾਂ ਨੇ
ਪੁੱਤ, ਕਿਹਨਾਂ ਨੇ ਕੁੱਟਦਾ ਤੁਹਾਨੂੰ?
ਕਿਹਨਾਂ ਨੇ ਕੁੱਟਿਆ? ਕਾਹਤੋਂ?
ਕਾਹਦੇ ਕੁੱਟਿਆ, ਕਾਹਦੇ ਗੱਲ ਕੀ ਹੋਈ ਦੱਸ ਮੈਨੂੰ। ਕਿਹੜਾ ਫੋਰਮੈਨ ਕਿਹੜਾ ਹੀ ਦੱਸ ਮੈਨੂੰ ਮੜਿਆ। ਅਮਲੀ ਅੱਜ ਕੰਮ ਕਰਦੀ ਦੇਣਾ ਭੈਣ ਚੋਦ, ਬਹੁਤ ਹੋ ਗਿਆ ਭੈਣ ਚੋਦ।
ਤਮਾਕੂ ਲਾ ਮਾੜਾ ਜਿਹਾ।
ਮਾੜਾ ਤਮਾਕੂ ਲਾ ਦੇ ਭੈਣ ਚੋਦ, ਬਾਅਦ ਦੱਸ ਦੇਣਾ ਮੈਂ। ਉੱਠ ਭੈਣ ਚੋਦ, ਤੇ ਦੱਸ ਕਿੱਥੇ ਗਿਆ। ਓਏ ਉੱਠ ਅਮਲੀਆ, ਤੇ ਇੱਧਰ ਭੈਣ ਚੋਦ ਥੋੜਾ ਲਾ ਲਿਆ ਕਰ ਤੂੰ
ਦੱਸ ਦੇ ਮੇਰਾ ਪੁੱਤ ਕਿੱਥੇ ਗਿਆ?
ਭੈਣ ਚੋਦ ਥੋੜੀ।
ਪੁੱਤ ਕਿੱਥੇ ਮਾਰੀਆਂ?
ਤੇਰੇ ਕਿੱਥੇ ਕਿੱਥੇ ਮਾਰੇ ਮੈਨੂੰ ਹੁਣ ਦੱਸ, ਮੈਂ ਵੀ ਉੱਥੇ ਉੱਥੇ ਮਾਰਨੇ ਆ। ਤੇਰੇ ਕਿੱਥੇ ਮਾਰੇ? ਲੀੜਾ ਨਹੀਂ ਪਾੜੇ ਤੇਰੇ।
ਓਏ ਇੱਕ ਮਿੰਟ, ਓ ਥੱਲੇ ਰਹੋ ਯਾਰ, ਥੱਲੇ ਰਹੋ। ਸਾਲਿਆ ਹੀ ਕੁੱਟਣਗੇ ਸਾਲਿਆ। ਭੈਣ ਚੋਦਾ ਬੈਠਾ phone ਸਾਲ ਤੋਂ
Lucky factory, lucky factory, lucky factory.
ਸਾਲੇ ਦੀ ਹੱਟੀ।
ਚੁੱਪ ਕਰੋ ਜੀ,
ਕਰੋ।
ਚੁੱਪ।
ਬੇਟਾ।
ਹਾਂਜੀ, ਦੱਸੋ ਕੀ ਤੁਹਾਡੀ ਮੁਸ਼ਕਲ ਆ?
ਜਨਾਬ, ਸਾਡੇ ਮੁੰਡਿਆਂ ਨੂੰ ਤੁਸੀਂ ਕੁੱਟਿਆ ਜੀ।
ਇਹ ਕੰਮ ਨਹੀਂ ਕਰਦੇ, ਇਹ ਸਾਲੇ ਵਿਹਲੇ ਬੈਠੇ ਸੀ।
ਹਾਂ ਬਈ, ਦੱਸੋ।
ਇਹ ਕਹਿੰਦੇ ਆਪਾਂ ਕੰਮ ਕਰਦੇ ਸੀ, ਸਾਨੂੰ ਉੱਦਾਂ ਹੀ ਮਾਰਿਆ ਉਹਨਾਂ ਨੇ ਇੰਜੀਨੀਅਰ ਸਾਹਿਬ ਨੇ।
ਸਾਰੇ ਕੰਮ ਕਰਦੇ, ਇਹ ਨਹੀਂ ਕੰਮ ਕਰਦੇ ਸੀ।
ਉਹ ਕਰਦੇ ਕਿ ਨਹੀਂ ਕਰਦੇ ਜੀ? ਕਰਦੇ, ਦੇਖ ਲਓ ਜੀ।
ਉਹ ਝੂਠ ਕਿਉਂ ਬੋਲਦੇ ਆ ਓਏ? ਚੰਗੀ ਤਰ੍ਹਾਂ ਦੱਸੋ।
ਉਹ ਮੇਰੇ ਨਿਆਣੇ ਕਦੀ ਝੂਠ ਨਹੀਂ ਬੋਲੇ, ਤੁਸੀਂ ਝੂਠ ਬੋਲ ਸਕਦੇ, ਮੇਰੇ ਨਿਆਣੇ ਨਹੀਂ ਝੂਠ ਬੋਲ ਸਕਦੇ ਕਦੀ।
ਓਏ ਜਿੱਦਾਂ ਪੁੱਤ ਦੇ ਦਾ ਪਿਓ, ਤੂੰ ਵੀ ਝੂਠ ਬੋਲਣ ਲੱਗ ਪਿਆ। ਮਕਾਰ ਮਕਾਰ ਬੰਦੇ ਤੁਸੀਂ ਸਾਰੇ।
ਸਰ ਕਦੀ ਭਾਵੇਂ ਗਰੀਬ ਅਸੀਂ, ਆਪਾਂ ਇਦਾਂ ਦਾ ਕੰਮ ਨਹੀਂ ਕਦੀ ਕੀਤਾ।
ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ?
ਸਰ ਕੰਮ ਤਾਂ ਕਰਨਾ ਹੀ, ਤੁਸੀਂ ਕੁੱਟ ਕੇ ਜਿਹੜਾ ਬਹੁਤ ਵੱਡੀ ਗਲਤੀ ਕੀਤੀ ਜੀ।
ਕੰਮ ਕਰਨਾ।
ਜਾਓ, ਤੁਸੀਂ ਨਹੀਂ ਕੰਮ ਕਰਨਾ ਨਾ ਸੀ। ਸਾਨੂੰ 1600 ਬੰਦੇ ਦਾ ਟੈਂਡਰ ਭਰ ਲਿਆ, ਨੇਪਾਲ ਚੋਂ ਆ ਰਿਹਾ। ਜਾਓ, ਭੱਜੋ।
ਸਾਰੇ ਦੋਵੇਂ ਇੱਧਰ ਹੀ ਆ ਜੀ।
ਪੂਰਾ ਮਹੀਨੇ ਤੇਰੇ ਪੈ ਤਨਖਾਹ ਲੈ ਕੇ ਫੇਰ ਜਾਣਾ ਆਪਾਂ।
ਔਰ ਰਾਮ ਪ੍ਰਸਾਦਾ, ਤੂੰ ਚਾਹੁੰਦਾ ਕੀ ਓਏ?
ਅਸੀਂ ਕਾਹਤੋਂ ਜਾਣਾ
ਮੇਰੇ ਮੁੰਡਿਆਂ ਨੂੰ ਜਾਂ ਇੱਕ ਮਹੀਨੇ ਤਨਖਾਹ ਦਿਓ ਜਾਂ ਇਹਨਾਂ ਨੂੰ ਕੰਮ ਤੇ ਰੱਖੋ।
ਜਾਂ ਕੰਮ ਤੇ ਰੱਖੋ।
ਇਹ ਕੰਮ ਹੀ ਨਹੀਂ ਕਰਦਾ, ਤਨਖਾਹ ਕਾਹਦੀ? ਇੱਕ ਮਹੀਨੇ
ਆਹੋ,
ਹਾਂਜੀ
ਇੱਕ ਮਹੀਨੇ ਦੀ ਕਾਹਦੀ ਤਨਖਾਹ ਦਿੱਤੀ ਜਾਊਗੀ ਇਹਨਾਂ ਨੂੰ ਓਏ?
ਜਦ ਜੀ ਕੰਮ ਹੋ ਗਿਆ ਤਾਂ ਇੱਕ ਮਹੀਨੇ ਦੇਖਣ ਲਾਤਾ ਤਾਂ ਇੱਕ ਮਹੀਨੇ ਤਨਖਾਹ ਬਣ ਗਈ ਆ ਜੀ।
ਦੇਣੀ ਪੈਣੀ ਹੈ ਜੀ ਤੁਹਾਨੂੰ।
ਨਹੀਂ ਬਣਦੀ, ਨਹੀਂ ਆਪਾਂ ਨਹੀਂ ਦੇਣੇ।
ਦੇਣੇ ਪੈਣੇ ਜੀ।
ਕਿਉਂ ਨਹੀਂ ਦੇਣੀ ਹੈ ਜੀ?
ਜਾਓ, ਜੋ ਤੁਸੀਂ ਕਰਨਾ ਕਰ ਲਓ।
ਦੇਣੀ ਪੈਣੀ ਹੈ ਜੀ।
ਜਾਓ ਜੀ, ਅਸੀਂ ਹੜਤਾਲ ਤੇ ਬੈਠੇ
ਅਸੀਂ
ਆਓਏ, ਫੜ ਲਓ ਇਹਨਾਂ ਨੂੰ,
ਜੀ।
ਤਾਂ ਤੇ ਅਸੀਂ ਇੱਥੇ ਜਾਣਾ।
ਢਾਲੋ।
ਆਹ ਪੂਰੇ ਲਾ ਵਿਆਹ ਹੋ ਰਿਹਾ ਆ, ਦੇਖ ਲਓ।
ਲੱਤਾਂ ਗਲਾ, ਲੱਤਾਂ ਗਲਾ, ਮਰ ਗਿਆ। ਓਏ ਓਏ,
ਆਹ ਮਰ ਗਿਆ, ਮੈਂ ਮਰ ਗਿਆ।
ਕਿੱਥੇ ਜਾਂਦਾ ਮੈਂ ਆ ਘੁੱਟ ਕੇ
ਲੋੜ ਕਰ ਓਏ।
ਉਹ ਤੂੰ ਕਹਿੰਦਾ ਨਹੀਂ ਮੇਰਾ ਬਾਪੂ ਮਰ ਗਿਆ, ਰੋ ਰੋ ਪੇਟਨ ਤੇ।
ਗਾਲ ਘੁੱਟ ਕੇ ਮਾਰਦੀ।
ਨਹੀਂ ਮੇਰਾ ਬਾਪੂ ਚੱਲ ਤੂੰ ਲੈ ਜਾ, ਲੈ ਜਾ।
ਉਹ ਮੈਂ ਵੀ ਆ ਗਿਆ ਇਧਰੋਂ ਪੈਗ ਲਾ ਕੇ। ਉਹ ਕੀ ਹੋਇਆ ਓਏ? ਉਹ ਕੀ ਹੋ ਗਿਆ ਮੇਰੇ ਭਰਾ ਨੂੰ?
ਆ ਕਿੱਦਾਂ ਮਰ ਗਿਆ?
ਰੋਣਾ ਯਾਰ, ਰੋਣਾ ਯਾਰ, ਲਵਲੀ ਰੋਣਾ।
ਯਾਰ ਚੰਗਾ ਭਲਾ।
ਫਿਕਰ ਨਾ ਕਰ ਯਾਰ, ਇਧਰ ਆ। ਦੇਖ ਲਵਲੀ, ਦੇਖ। ਤੂੰ ਹਿੰਮਤ ਨਾ, ਤੈਨੂੰ ਮੈਂ ਪਾਲੂੰਗਾ ਅੱਜ। ਤੂੰ ਫਿਕਰ ਨਾ ਕਰ। ਜਿਹੜਾ ਕੋਈ ਨਹੀਂ ਹੁੰਦਾ, ਉਹ ਰਾਜਵੀਰ ਹੁੰਦਾ। ਚੱਲ ਅੱਜ ਤੋਂ ਮੇਰੇ ਸ਼ੇਰ।
ਉਹ
ਤੂੰ ਰਹਿ। ਦੇਖ ਵੀ ਲਵਲੀ, ਅੱਜ ਤੋਂ ਤੇਰੀ ਅਗਨੀ ਪ੍ਰੀਖਿਆ ਸ਼ੁਰੂ ਆ।
ਐਕਟਰ ਮੈਨੂੰ ਬਣਾਓ।
ਆਹ ਦੇਖ ਕੰਧ, ਮਾਰ ਮੁੱਕੇ ਦੇ ਭਾਂਡੇ ਵਾਲੀ ਕੰਧ ਭੈਣ।
ਸਤਿ ਸ੍ਰੀ ਅਕਾਲ ਜੀ।
ਸਿੱਧਾ ਹੀ ਸਾਹ ਜਾਓ। ਉਸਤਾਦ ਜੀ, ਇਹ ਸਾਡਾ ਕਾਕਾ ਆ।
ਹਾਂਜੀ, ਠੀਕ ਹੈ ਜੀ।
ਇਹਨੂੰ ਅਸੀਂ ਭਲਵਾਨ ਬਣਾਉਣਾ ਤੇ ਇਹਦੀ ਅੱਖਾਂ 'ਚ ਤੁਸੀਂ ਬਦਲੇ ਦੀ ਭਾਵਨਾ ਦੇਖਦੇ ਨਹੀਂ?
ਹਾਂਜੀ ਹਾਂਜੀ, ਉਹ ਤਾਂ ਲੱਗਦਾ ਜੀ ਪਤਾ।
ਅਸੀਂ ਬਦਲਾ ਲੈਣਾ, ਅਸੀਂ ਕਾਕੇ ਨੂੰ ਸ਼ੇਰ ਬਣਾਉਣਾ ਸੀ। ਅੱਜ ਤੋਂ ਇਹ ਸਾਡਾ ਮੁੰਡਾ ਨਹੀਂ, ਇਹ ਤੁਹਾਡਾ ਮੁੰਡਾ।
ਹਾਂਜੀ, ਕੋਈ ਨਾ ਬਣ ਜਾਊਗਾ। ਹਾਂਜੀ, ਕੋਈ ਨਾ।
ਸਾਂਭੋ ਤੇ ਇਹਨੂੰ ਭਲਵਾਨ ਬਣਾਓ ਅੱਜ ਤੋਂ।
ਠੀਕ ਹੈ, ਇਹ ਮਹੀਨਾ ਚਲੋ ਗੱਲ ਹੀ ਕੋਈ ਸਹੀ ਮਾੜੀ ਦੱਸੋ, ਕਾਹ ਤੋਂ ਲੈਣਾ ਜੀ?
ਬਦਲਾ ਲੈਣ ਦਾ ਸਿਖਾਓ ਇਹਨੂੰ ਕਿੱਦਾਂ ਤਰੀਕਾ। ਗੱਲ ਬਹੁਤ ਤਗੜੀ ਹੈ, ਤੁਹਾਨੂੰ 14 ਸਾਲ ਬਾਅਦ ਦੱਸਾਂਗੇ, ਠੀਕ ਹੈ ਜੀ?
ਤੇ ਮਹੀਨਾ ਛੱਡ ਦਿਓ, ਮਹੀਨੇ ਵਿੱਚ ਮੁੰਡਾ ਤੁਹਾਡਾ ਪਲ ਜੂਗਾ ਜੀ, ਸ਼ੇਰ ਬਣ ਜੂ, ਬਦਲਾ ਲਊ ਜੀ ਪੂਰਾ।
ਠੀਕ ਹੈ ਜੀ, ਠੀਕ ਹੈ। ਚੰਗਾ ਜੀ ਉਸਤਾਦ ਜੀ, ਚੱਲਦੇ ਹਾਂ।
ਹਾਂਜੀ, ਕੋਈ ਨਾ।
ਚੱਲ ਚੰਗਾ ਛੋਟਿਆ।
ਚੱਲ ਬਹੁਤਾ ਡੰਡ ਮਾਰ ਪੁੱਤ, ਚੱਲ ਐਦਾਂ ਡੰਡ ਮਾਰਨੀ, ਤੈਨੂੰ ਮੈਂ ਦੱਸਣਾ ਉਦਾਂ ਮਾਰਨੇ ਤੂੰ, ਐਦਾਂ ਕਰ ਫਿਰ। ਚੱਲ ਲੰਮਾ ਦੇ ਮਾੜਿਆ।
ਸਾਲਾ ਭਲਵਾਨ ਤਾਂ ਬੋਲਤੀ ਕਰੋ, ਨਿਆਣਾ ਨੂੰ ਲੰਘਾ ਦੇ ਸਾਡਾ, ਮੇਰਾ ਮੁੰਡਾ ਲੰਘਾ ਦੇ।
ਚੱਲ ਬਸ ਕਰ, ਉੱਠ ਉੱਠ ਬਸ।
ਨਹੀਂ, ਦੌੜਦਾ ਦੌੜਦਾ ਬਣਾਓ ਸਾਲਿਓ। ਦੌੜ ਦੌੜ ਦੌੜ।
ਉਹ 14 ਸਾਲ ਲੈ ਲੈਣਾ।
ਚੱਲ ਦੌੜ, ਉਹ ਦੌੜ ਇੱਧਰ, ਗੌਰਵ ਦੌੜ ਪੂ ਮੋਰੇ।
ਬਸ
ਆਹੋ ਓਏ।
ਮੁੰਡਾ ਵੱਡਾ ਹੋਇਆ।
ਚੱਲ ਹੁਣ ਤੂੰ ਵੱਡਾ ਹੋ ਗਿਆ ਆ, ਤੂੰ ਬਦਲਾ ਲੈਣਾ ਜੋ ਜੋ ਤੇਰੇ ਨਾਲ ਬੀਤਿਆ, ਜਿਹੜੀ ਤੂੰ ਮੈਨੂੰ ਕਹਾਣੀ ਦੱਸੀ ਆ। ਡਰਨਾ ਨਹੀਂ ਕਿਸੇ ਗੱਲੋਂ, ਠੀਕ ਹੈ ਨਾ? ਮੈਂ ਕੋਈ ਨਾ, ਮੈਂ ਅੰਕਲ ਨੂੰ ਫੋਨ ਕਰ ਦੂੰਗਾ, ਤੈਨੂੰ ਲੈ ਜਾਊਗਾ ਆਣ ਕੇ।
ਜਨਾਬ ਉਸਤਾਦ ਸਾਹਿਬ, ਉਸਤਾਦ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ, ਸਾਡਾ ਸ਼ੇਰ ਵੱਡਾ ਹੋ ਗਿਆ।
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਤੁਹਾਡੀ ਹਾਂਜੀ, ਕੋਈ ਨਾ ਜੀ।
ਕਰੀ ਪਿਆ।
ਵਧੀਆ ਜੀ, ਦੇਖੋ ਮੁੰਡਾ।
ਬਹੁਤ ਮਿਹਰਬਾਨੀ ਜੀ ਤੁਹਾਡੀ, ਸਾਡਾ ਸ਼ੇਰ ਹੁਣ ਤਿਆਰ ਹੋ ਗਿਆ।
ਹਾਂਜੀ, ਕੋਈ ਨਾ ਜੀ। ਹਾਂਜੀ ਹਾਂਜੀ, ਹੋ ਗਿਆ ਜੀ।
ਬਹੁਤ ਮਿਹਰਬਾਨੀ ਜੀ।
ਚਲੋ ਕੋਈ ਨਾ ਜੀ।
ਸ਼ੇਰਾ ਚਲੀ ਅੱਜ ਤੋਂ।
ਗਿਆ ਤੇ ਗਿਆ ਤੇ ਜਿਹੜੇ ਇਹਦੇ ਤੱਕ।
ਉਹ ਗੋਵੀ ਦੀ ਵਧੀਆ ਐਕਟਿੰਗ ਆ, ਬਾਕੀ ਨੇ ਸਾਡੇ ਰੋਲਾ ਪਾਉਣਾ।
ਉਸਤਾਦ ਜੀ, ਉਸਤਾਦ ਜੀ, ਸਾਬਾ ਆ ਗਿਆ ਵਾਪਸ।
ਹਾਂ ਓਏ, ਸਾਬਾ ਕੌਣ ਓਏ?
ਉਹ ਕਿਹਦਾ ਮੁੰਡਾ?
ਇੰਨੀ ਹਿੰਮਤ ਸਾਡੀ ਫੈਕਟਰੀ 'ਚ ਆ ਗਿਆ?
ਹਾਂਜੀ, ਉਹਨੇ ਸਾਰੇ ਮਾਰਤੇ ਜੀ।
ਕਿਹੜੇ ਕਿਹੜੇ?
ਸਾਬੇ ਨੇ।
ਸਾਰੇ ਮਾਰਤੇ?
ਹਾਂਜੀ।
ਜਾਓ, ਇਦਾਂ ਕਰੋ, ਅਨਮੋਲ ਨੂੰ ਲੈ ਕੇ ਆਓ। ਚਲੋ ਜਾਓ, ਅਨਮੋਲ ਖਾਸ ਬੰਦਾ ਆਪਣਾ।
ਆ ਗਿਆ।
ਉਸਤਾਦ ਜੀ, ਸਤਿ ਸ੍ਰੀ ਅਕਾਲ ਜੀ।
ਸ਼ਾਬਾਸ਼, ਸ਼ੇਰ ਦੇ ਕੀ ਹਾਲ ਆ ਸ਼ੇਰ ਦਾ?
ਬਸ ਠੀਕ ਠਾਕ ਜੀ।
ਕਿੱਥੇ ਰਿਹਾ ਅੱਜ ਕੱਲ?
ਇੱਥੇ ਸੀਗਾ, ਤਿਹਾੜ ਜੇਲ੍ਹ 'ਚ ਸੀਗਾ ਜੀ।
ਓਏ ਅਨਮੋਲ, ਸਾਡਾ ਇੱਕ ਦੁਸ਼ਮਣ ਜਾਗ ਪਿਆ।
ਹਾਂਜੀ। ਕਿਹੜਾ?
ਸਾਬਾ। ਇਹ ਕੋਈ ਨਵਾਂ ਹੀ ਆ ਗਿਆ, ਸਾਨੂੰ ਤੇਰੀ ਲੋੜ ਪੈ ਗਈ ਓਏ।
ਉਹ ਕੋਈ ਗੱਲ ਨੀ।
ਉਹਨੂੰ ਮੌਤ ਦੇ ਘਾਟ ਉਤਾਰ ਤੇ ਇੰਨਾ ਬਰੀਕ ਕਰਦਾ ਸਾਲਾ, ਅਗਲੇ ਜਨਮ ਚ ਪਾਊਡਰ ਬਣ ਕੇ ਜਮੇ ਜਾ ਮੇਰਾ ਸ਼ੇਰ।
ਆਹ!
ਇੱਕ ਮਿੰਟ, ਤੂੰ ਕਹਿ।
ਉਹ ਤੈਨੂੰ ਆਪਣੇ ਕੁੱਤੇ ਘੱਲਣ ਦੀ ਲੋੜ ਨਹੀਂ ਓਏ, ਬਾਬਾ ਕੱਲਾ ਹੀ।
ਅਨਮੋਲ, ਅਨਮੋਲ ਡਾਕੂ ਆਇਆ।
ਉਹ ਲੰਮਾ ਪੈ ਜਾ, ਲੰਮਾ।
ਲੱਕੀ ਕੁੱਤਾ ਜਾਂ ਕੋਈ ਹੋਰ ਬੰਦਾ ਹੈਗਾ ਤਾਂ ਕੱਲ ਓਏ।
ਮੈਨੂੰ ਮਾਫ ਕਰ ਦਿਓ ਜੀ।
ਓਏ ਤੂੰ ਓਏ, ਓਏ ਤੂੰ ਦੱਸ ਓਏ, ਕੀ ਗੱਲ ਆ ਤੈਨੂੰ? ਤੂੰ
ਉਹ ਮੇਰੇ ਤੋਂ ਆ, ਮੇਰੇ ਤੋਂ ਆ।
ਉਹ ਛੋਟਾ, ਇਹ ਮੇਰੀ ਸਟੋਰੀ ਸੀਗੀ।
ਅੰਕਲ, ਤੁਹਾਡੀ ਗੱਲ ਇਹ ਸੁਣ ਕੇ ਮੈਨੂੰ ਹੀ ਰੋਣਾ ਆ ਗਿਆ।
ਉਹ ਕੋਈ।